ਕੋਟੀ ਪਾਈ ਆ ਥੱਲੇ ਨੂੰ ਨਾ, ਉੱਪਰ ਕਰ ਲੈ ਪੁੱਤ, ਇੱਥੇ ਤੱਕ ਲਗਾ ਲੈ।
ਉਹ ਗਰਮ ਕੋਟੀ ਵਿੱਚੇ ਕਹਿ ਦੋ ਗਰਮ।
ਗੁਰਸ਼ਾਨ ਆਪਣੇ ਕੱਪੜੇ ਪਾਉਣੇ ਆ।
ਲੈ ਇੱਧਰ ਹੀਟਰ ਵਾਲਾ
ਹਾਂਜੀ।
ਬਸ ਕਿਨਾਰੇ ਹੀ ਹੁੰਦੇ ਮਾੜੇ ਕੱਲੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ Vlog ਦੇ ਵਿੱਚ। ਤੇ ਆਪਾਂ ਚੱਲੇ ਆਂ ਗੁਰਦੁਆਰਾ ਸਾਹਿਬ ਨੂੰ, ਤੇ ਮੇਰੇ ਸਲਾਹ ਸੀਗੀ ਵੀ ਅੱਜ ਗੁਰਸ਼ਾਨ ਵੀਰ ਦੇ ਨਾਲ ਮੈਂ ਵੀ ਅੱਜ ਪਰਨਾ ਬੰਨ੍ਹ ਕੇ ਜਾਵਾਂ। ਤੇ ਆਹ ਦੇਖੋ ਇੱਧਰ, ਸਵੇਰੇ ਮੈਂ ਕੰਮ ਤੇ ਚਲ ਗਿਆ ਤੇ ਸਿਮਰ ਨੇ ਮੇਰੇ ਪਿੱਛੋਂ ਪਰਨਾ ਜਿਹੜਾ ਮੈਂ ਬੰਨ੍ਹਦਾ ਸੀਗਾ ਉਹ ਧੋਤਾ। ਐਦਾਂ ਗਿੱਲਾ ਤਾਂ ਹੈ ਫੜ ਇੱਧਰੋਂ ਇੱਕੋ ਸਕਾਲਾ ਮਾੜਾ ਫੜ ਕੇ ਇਹਨੂੰ ਇੱਦਾਂ ਇੱਧਰ ਨੀਚੇ ਨੂੰ ਇੱਧਰ ਨੂੰ
ਵੈਸੇ ਸੁੱਕ ਗਿਆ ਅੱਧ ਤੋਂ ਜ਼ਿਆਦਾ, ਅੱਧ ਤੋਂ ਜ਼ਿਆਦਾ ਸੁੱਕ ਗਿਆ। ਹੂੰ।
ਇਹ ਫੜ ਕੇ ਇੱਕ ਸਕਾ ਲਾ ਇੱਥੇ ਧੁੱਪ ਦੇ ਵਿੱਚ ਨਾ, ਕਿਉਂਕਿ ਜਦ ਨਾ ਬੰਦਾ ਕਦੇ ਕਦੇ ਬੰਨ੍ਹਦਾ ਹੈ ਫਿਰ ਕੀ ਹੁੰਦਾ ਨਾ, ਫਿਰ ਜੇ ਗਿੱਲਾ ਪਰਨਾ ਬੰਨ੍ਹਦੇ ਆਪਾਂ ਫਿਰ ਸਿਰ ਦੁਖਣ ਲੱਗ ਜਾਂਦਾ ਸ਼ਾਮ ਸਿਆ, ਫਿਰ ਸਿਰ ਦੁਖਣ ਲੱਗ ਜਾਂਦਾ ਨਾ, ਟਾਈਟ ਹੋ ਜਾਂਦਾ। ਮਾੜਾ ਸੁਕਾ ਕੇ ਬੰਨ੍ਹਿਆ ਇੱਧਰ ਰੁਕ ਜਾ ਇੱਕ ਵਾਰੀ।
ਆ ਵੀ ਧੋਤੀ ਸੀਗੀ, ਮੈਂ ਸੁਕਾਈ ਆ।
ਹਾਂ, ਗੁਰਸ਼ਾਨ ਤਾਂ ਰੈਡੀ ਹੋ ਗਿਆ, ਬਸ ਆਪਾਂ ਰਹਿ ਗਏ ਹਾਂ ਤੇ ਬਸ ਹੁਣ ਪਰਨਾ ਇੱਕ ਵਾਰੀ ਸੁਕਾ ਲਈਏ। ਲੋਕ ਦੇਖਦੇ ਆ ਉਹ ਸਾਹਮਣੇ ਹੈ ਸ਼ਾਨ, ਲੋਕ ਦੇਖਦੇ ਵੀ ਇਹ ਕੀ ਸੁਕਾ ਰਹੇ ਆ ਚਾਦਰ ਜੀ ਨੀਲੇ ਰੰਗ ਦੀ।
ਹੂੰ।
ਇਹਨਾਂ ਵਾਸਤੇ ਤਾਂ ਮਿੱਤਰੋ ਹਾਂ ਇਹ ਇੱਥੇ ਇੱਧਰ ਰੱਖ ਦੇ ਮਾੜਾ ਜਿਹਾ।
ਜਦੋਂ ਬੰਨ ਗਏ ਹੋਣਗੇ ਫਿਰ ਦੇਖਣਗੇ।
ਆ ਦੇ ਆ ਪਾਸਾ ਰੋਟ ਨਹੀਂ ਆ ਰਿਹਾ ਇੱਥੋਂ, ਇਹ ਇੱਦਾਂ ਰੱਖ ਲੈ ਇਹਨੂੰ। ਸਹੀ ਹੋ ਗਿਆ, ਹਵਾ ਹੀ ਲੱਗੀ ਮਾੜੀ ਨਿਕਲ ਜੂ ਉਹਦੇ ਵਿੱਚ ਨਾ।
ਹੂੰ।
ਤੇ ਬਾਕੀ ਗੁਰਸ਼ਾਨ ਦੀ ਪੱਗ ਚੈੱਕ ਕਰੋ, ਗੁਰਸ਼ਾਨ ਪੱਗ ਵਾਲੇ ਮਿੱਤਰੋ ਵੱਟ ਕੱਢ ਦਿੰਦਾ ਹੈ। ਉਹ ਵੱਖਰੀ ਗੱਲ ਆਈ ਪੱਗ 'ਚ ਵੱਟ ਬਹੁਤ ਪਾ ਦਿੰਦਾ ਹੈ, ਪਰ ਵੱਟ ਵੀ ਕੱਢ ਦਿੰਦਾ ਇਹ।
ਹੂੰ। ਵੱਟ ਪਾਉਣੇ ਪੈਂਦੇ ਆ।
ਹਾਂ, ਪੱਗ ਸੋਹਣੀ ਬੰਨਿਆ ਗੁਰਸ਼ਾਨ ਨੇ, ਜੋ ਬੰਨ੍ਹਦਾ ਪੂਰੀ ਰੀਝ ਲਾ ਕੇ ਬੰਨ੍ਹਦਾ ਫਿਰ ਨਾ।
ਅੱਜ ਤਾਂ ਟਾਈਮ ਤੁਸੀਂ ਥੋੜੇ ਘੱਟ ਦਿੱਤਾ, ਨਹੀਂ ਤਾਂ ਪੂਰੀ ਰੀਝ ਲਾਉਂਦੇ ਹੋਰ ਜ਼ਿਆਦਾ।
ਹਾਂ, ਤੇ ਮਾਮੇ ਨੂੰ ਤੇਰੇ ਤਿਆਰ ਹੋ ਗਏ?
ਹੋ ਰਹੇ ਆ ਬਸ।
ਬਸ ਠੀਕ ਹੈ।
ਬੜਿਆ ਆਇਆ ਸੀ।
ਤੁਸੀਂ ਦੇਖੋ ਬਾਹਰ ਕੀ ਕੀਤਾ, ਪਰਨਾ ਸਾਰੇ ਹੀ ਮੇਰਾ ਗਿੱਲਾ ਕਰਕੇ ਰੱਖਤਾ। ਮੈਂ ਬੰਨ੍ਹ ਕੇ ਜਾਣਾ ਸੀਗਾ, ਹੁਣ ਮੈਂ ਧੁੱਪ ਲਵਾ ਰਿਹਾ।
ਹਾਂਜੀ, ਸੁੱਕਿਆ ਨਹੀਂ ਆ ਜੀ।
ਹਾਲੇ ਕਿੱਥੇ ਸੁੱਕਿਆ ਉਹ,
ਨਹੀਂ, ਹਵਾ ਤਾਂ ਬਹੁਤ ਚੱਲਦੀ ਹੈ ਪਰ ਹਵਾ ਠੰਡੀ ਹੈ।
ਹਵਾ ਦੇ ਵਿੱਚ ਨਮੀ ਆ ਰਹੀ ਹੈ ਤਾਂ ਕਰਕੇ ਆ।
ਹਾਂਜੀ, ਤਾਂ ਹੀ ਨਹੀਂ ਸੁੱਕ ਰਿਹਾ।
ਮੈਂ ਉੱਥੇ ਸੁੱਕਣਾ ਪਤਾ ਜੰਗਲੇ ਉੱਪਰ ਆਂਦਾ
ਨਹੀਂ, ਮੈਂ ਲੈ ਕੇ ਆਈ ਜਿਸ ਘਰੇ ਇੱਥੋਂ ਹੀਟਰ ਮੂਹਰੇ ਸੁਕਾ ਦੂੰਗੀ।
ਨਹੀਂ, ਉੱਥੇ ਮਿੰਟ 5 ਗੇਮ ਹੋ ਰਹੀ ਬਸ।
ਅੱਛਾ।
ਤੁਸੀਂ ਇੱਧਰ ਸੁੱਕਣਾ ਪਾਤਾ ਨਾ ਉੱਪਰ ਇੱਧਰਲੇ ਪਾਸੇ, ਮੈਂ ਉੱਥੇ ਪਾਤਾ, ਸਾਹਮਣੇ ਧੁੱਪ ਆਉਂਦੀ ਉੱਥੇ।
ਹਾਂਜੀ ਹਾਂ, ਤੇ ਛੇਤੀ ਸੁੱਕੂਗਾ।
ਹਾਂ, ਕਿੱਦਾਂ ਦਵਿੰਦਰ ਸਿੰਘ?
ਹੋਰ ਭਾਜੀ ਠੀਕ ਠਾਕ ਜੀ?
ਚੜ੍ਹਦੀ ਕਲਾ। ਤੇ ਦਵਿੰਦਰ ਬਣੂਗਾ ਮੈਂ ਤੋਂ ਆਪਣਾ ਪਰਨਾ ਚਿੱਟੇ ਰੰਗ ਦਾ ਸ਼ਰਟ ਕੇ ਮਿਲਾ ਕੇ ਤੇ ਹੋਇਆ ਤਿਆਰ ਵੱਲ ਫਟਾਫਟ।
ਹਾਂਜੀ ਹਾਂ।
ਤੁਸੀਂ ਪੈਂਤੀ, ਤੁਸੀਂ ਪੁੱਤ ਬਾਹਰ ਗੇੜਾ ਕੱਢਿਆ ਏ? ਸਾਡੀ ਪੈਂਤੀ ਮਿੱਤਰੋ ਬਾਹਰ ਗੇੜੇ ਕੇ ਲਾਇਆ ਹੀ ਆ। ਬਸ ਆ ਦੇਖੋ ਇਹ ਨਾ, ਇਹ ਬਿੱਲੀਆਂ ਇਦਾਂ ਬਹਿੰਦੀਆਂ, ਇਦਾਂ ਬਹੁਤ ਖੁਸ਼ ਹੋ ਕੇ ਬਹਿੰਦੀਆਂ ਇਦਾਂ ਨਾ, ਆਪਣੇ ਹੱਥ ਪੈਰ ਲੁਕੋ ਕੇ ਲੱਗਦਾ ਜਿੱਦਾਂ ਨਾ ਐ ਐ ਮੇਜ਼ ਤੇ ਬੈਠੀ ਰੱਖੀ ਹੁੰਦੀ ਕੋਈ ਚੀਜ਼ ਨਾ ਪੈਂਦੀ। ਹਾਂ ਬਈ, ਪੌਣੀ ਕਰਕੇ ਪੱਗ ਬੰਨਣੀ ਆ,
ਪਰਨਾ
ਹਾਂਜੀ ਹਾਂਜੀ।
ਪਰਨਾ ਪਾ ਕੇ ਚਲੋ ਠੀਕ ਹੋ ਗਿਆ। ਮੈਂ ਰਹਿ ਗਿਆ ਤਿਆਰ ਹੋਣ ਤੇ ਕੱਲਾ ਯਾਰ।
ਹਾਂਜੀ, ਤੁਸੀਂ ਰਹਿ ਗਏ।
ਤੁਸੀਂ ਸਾਰੇ ਰੈਡੀ ਦੇਖ ਰਹੇ ਹੋ, ਸੁੱਕਿਆ ਪਰਨਾ ਮੈਂ ਤਾਂ ਐਵੇਂ ਹੀ ਫਟਾਫਟ ਸੁੱਕ ਜਵੇ, ਫਟਾਫਟ ਸੁੱਕ ਜਵੇ। ਹੁਣ ਤਾਂ ਸੁੱਕਣਾ ਚਾਹੀਦਾ ਮਿੱਤਰੋ, ਮਾੜਾ ਮੋਟਾ ਗਿੱਲਾ ਤਾਂ ਕੋਈ ਚੱਕਰ ਚੱਲ ਵੀ ਜਾਊ। ਚੱਲ ਸਹੀ ਆ ਹੁਣ ਤਾਂ, ਠੀਕ ਹੈ ਹੁਣ ਤਾਂ ਸਿਮਰ।
ਠੀਕ ਹੈ।
ਹਾਂ, ਥੋੜਾ ਬਹੁਤਾ ਗਿੱਲਾ ਜਿਹਾ ਚੱਲ ਜਾਂਦਾ ਹੁੰਦਾ ਨਾ। ਇਹਨੂੰ ਪੂਣੇ ਕਰਨ ਦੀ ਕੋਈ ਲੋੜ ਨਹੀਂ ਹੈਗੀ।
ਅੱਛਾ, ਇਹ ਫਿਰ ਵੀ ਥੋੜਾ ਸੁਕਾਉਣਾ ਦੇ।
ਨਹੀਂ, ਇੰਨਾ ਚੱਲ ਜਾਣਾ ਇੰਨਾ।
ਗੁਰਸ਼ਾਨ ਵੀ ਆ ਜਾਓ ਇਸਕਾ ਹੀ। ਗੁਰਸ਼ਾਨ ਆਪਣੇ ਕੱਪੜੇ ਪਾਉਣੇ ਆ।
ਲੈ ਇੱਧਰ ਹੀਟਰ ਵਾਲਾ
ਹਾਂਜੀ।
ਬਸ ਕਿਨਾਰੇ ਹੀ ਹੁੰਦੇ ਮਾੜੇ ਕੱਲੇ। ਇਦਾਂ ਕਰ ਦੋ। ਮੈਂ ਕਹਿੰਦਾ ਬਹੁਤ ਅੱਛਾ।
ਨਹੀਂ, ਮੈਂ ਸੁੱਕ ਜਾਊਂਗਾ।
ਨਹੀਂ, ਮੈਂ ਸਹੀ ਆ।
ਤੁਸੀਂ ਇਹਨੇ ਆਮ ਕੱਪੜੇ ਚੇਂਜ ਕਰ ਲੈਣੇ ਸੀ।
ਕੱਪੜੇ ਚੇਂਜ ਕਰ ਲਏ, ਮੈਂ ਤਾਂ ਰੈਡੀ ਬੈਠਾ ਨਾ।
ਅੱਛਾ ਜੀ।
ਹੋਰ ਇੰਨਾ ਥੋੜਾ ਹੁੰਦਾ ਕਿਤੇ। ਆਪਾਂ ਬਸ ਪਰਨਾ ਬੰਨਣਾ ਤੇ ਮੈਂ ਤੇਰੇ ਕੋਟੀ ਪਾਉਣੀ ਆ ਬਸ, ਉਸ ਤੋਂ ਬਾਅਦ ਆਪਣਾ ਡਨ ਹੈ ਬਸ। ਓਕੇ ਸ਼ਮਾ ਮਤਲਬ ਬਣਦਾ ਨਾ ਇੱਕ ਵਾਰ ਦੇਖੀ ਮਿੰਟ ਲਾਉਣਾ ਬੰਨਣ ਨੂੰ। ਲਾਈਟ ਬਾਲ ਦੇ ਬਸ ਕੱਲੇ ਮਾੜੀ ਨੂੰ। ਦਵਿੰਦਰ ਡਵੇੜਾ ਕੰਮ ਤਾਂ ਨਾਲੇ ਬੰਨ ਤੇਰੇ ਮੈਂ। ਸ਼ਰਟ ਸ਼ੀਸ਼ੇ ਦਾ ਬਹੁਤ ਮਜ਼ਾ। ਦੇਖੋ ਮਿੱਤਰੋ, ਸ਼ੀਸ਼ਾ ਕਿੱਡਾ ਲੰਬਾ। ਤੁਸੀਂ ਮੈਂ ਸਾਰੇ ਦੇਖਦੇ ਹੀ ਹੋ Vlog ਦੇ ਵਿੱਚ, ਜਿਹੜੇ ਮਰਜੀ ਬੰਦੇ। ਮੈਂ ਕਹਿੰਦਾ ਜੇ ਕਿਤੇ ਵਿਆਹ ਹੋਵੇ ਨਾ ਆਪਣੇ ਇੰਡੀਆ ਦੇ ਵਿੱਚ, ਕਈ ਵਾਰ ਸ਼ੀਸ਼ਿਆਂ ਵਿੱਚ ਲੜਾਈ ਪੈ ਜਾਂਦੀ। ਫੁੱਫੜ ਕਹਿੰਦਾ ਮੈਂ ਪਰਨਾ ਬੰਨਣਾ, ਜੀਜੇ ਨੂੰ ਕਹਿੰਦੇ ਅਸੀਂ ਬੰਨਣਾ। ਪਰ ਐਡਾ ਸ਼ੀਸ਼ਾ ਲਗਾ ਦੇ ਘਰ ਦੇ ਵੀ ਸਾਰੇ ਖੜ ਜੋ ਲੈਣ ਦੇ ਵੀ ਸਾਰੇ ਹੋਏ ਤਿਆਰ ਰਲ ਕੇ, ਹੈਨਾ।
ਹਾਂਜੀ।
ਆਪਣੇ ਹੁੰਦਾ ਵਿਆਹਾਂ ਦੇ ਵਿੱਚ ਸ਼ੀਸ਼ੇ ਰੌਲਾ ਪੈ ਜਾਂਦਾ ਹੈ।
ਸ਼ੀਸ਼ੇ ਬੁੱਕ ਹੁੰਦੇ ਆ ਜੀ ਸਾਰੇ।
ਹਾਂ ਹਾਂ ਹਾਂ, ਪਹਿਲਾਂ ਫੁੱਫੜ ਹੀ ਛੱਡਦਾ ਸੀ ਸ਼ੀਸ਼ਾ।
ਸੁੱਕ ਗਿਆ।
ਸਿਖਾ ਦਾ ਸੁੱਕੇ ਹੋ ਕੋਈ ਕੰਮ ਆਪਣੇ ਹੋਏ ਤੱਕ ਹਰ ਕੰਮ ਕਰਨਾ ਪੈਂਦਾ ਹੁੰਦਾ ਪੁੱਤਰ।
ਜੀ।
ਕੁਛ ਆ ਲਾਸਟ ਲੱਗਦੀ ਪੁੱਤਰ ਮਾੜਾ ਜਿਹਾ।
ਇੱਕ ਮਿੰਟ, ਇਹਨੂੰ ਏਦਾਂ ਮੋੜ ਦੋ ਥੋੜਾ।
ਬਹੁਤ ਨਾ ਮੋੜ
ਨਹੀਂ, ਉਹ ਡਬਲ ਕੱਟੇ ਹੋ ਗਿਆ ਨਾ ਇੱਥੇ। ਉਹ ਘੈਂਟ ਲੱਗਿਆ।
ਬਸ ਬੁੜੇ ਨਾਲ ਪਰਨਾ ਬੰਨੀ ਪੁੱਤ, ਪਾਪਾ ਦੇ ਆਪਣੇ ਦੇ ਮੁੰਡੇ ਖੁੰਡੇ ਨਾਲ ਨਾ ਬੰਨੀ ਹੁਣ।
ਸਹੀ ਲੱਗਿਆ
ਸਹੀ ਹੈ?
ਕਿ ਨਹੀਂ?
ਠੀਕ ਹੈ, ਜਿਵੇਂ ਤਾਂ ਬੰਦ ਸਾਰਿਆਂ ਨੂੰ ਸਵਾਦਾਂ ਨੂੰ ਕੀ ਹੈ ਪੁੱਤਰ।
ਸਹੀ ਹੈ।
ਲੈ
ਉਹ
ਠੀਕ ਹੋ ਗਿਆ ਨਾ।
ਹੂੰ।
ਕਰੋ ਵੀ ਚੈੱਕ ਮਿੱਤਰੋ, ਕਰੋ ਤਾਂ ਫਿਰ।
ਕਰੋ ਵੀ ਚੈੱਕ।
ਮੁਝੇ ਦੇਖੀ ਸਹੀ ਹੈ ਜੈਕਟ ਆ, ਟਰੈਕ ਸੂਟ ਹੈ।
ਸਹੀ ਆ। ਵਧੀਆ।
ਠੰਡ ਦੇ ਬਚਾਅ ਹੁੰਦਾ ਹੈ।
ਹੂੰ।
ਠੰਡ ਕਹਿੰਦੇ ਹੁੰਦੀ ਨਹੀਂ ਲੱਗਦੀ ਹੁੰਦੀ ਐਵੇਂ ਵੀ।
ਨਹੀਂ, ਇਹਦਾ ਇੱਥੇ ਹੀ ਸੀਗਾ।
ਚਲ ਚੱਲੀਏ ਮੁੰਡੇ ਫਿਰ।
ਨਹੀਂ, ਜੇ ਉੱਪਰ ਤੱਕ ਚੱਲ ਫਿਰ, ਜੇ ਉੱਪਰ ਤੱਕ ਲਗਾ ਲੂੰ ਫਿਰ ਕੀ ਹੈ ਪੁੱਤ, ਇੱਥੇ ਤੱਕ ਲਗਾ ਲਈ ਸੋਹਣੀ ਲੱਗਦੀ ਹੈ।
ਇਹਨੇ ਕੱਟਣਾ ਹੈ।
ਆਏਂ ਐਂ ਟੌਰ ਨੇ ਐ ਥੱਲੇ ਤੱਕ ਖੜੀ ਕਰਦਾ ਹੈ।
ਇੱਥੇ ਹੀ ਘੈਂਟ ਲੱਗਦੀ ਹੈ, ਥੋੜੀ ਜਿਹੀ ਥੱਲੇ ਜਾਂਦੀ ਹੈ।
ਆਪਣਾ ਨੋਨੋ ਸਵੇਰੇ ਸਵੇਰੇ ਨਾ ਮਾਰਕੀਟ ਤੋਂ ਸਪੇਜਾ ਕਰਕੇ ਆਇਆ ਹੈ। ਅਸੀਂ ਇੱਦਾਂ ਦੇਖਦੇ ਹਾਂ, ਨੋਨੋ ਨਾ ਪੌੜੀ ਚੜ੍ਹਦਾ ਹੁੰਦਾ ਹੈ, ਤਾਂ ਜਿਹਨੇ ਦੇਖ ਲਿਆ ਨੋਨੋ ਨੂੰ ਵੀ ਸਮਾਨ ਲੈ ਕੇ ਆ ਰਿਹਾ ਤਾਂ ਉਹਦੀ ਹੈਲਪ ਕਰਨਾ। ਗੁਰਸ਼ਾਨ ਨੇ ਦੇਖਿਆ ਨੋਨੋ ਨੂੰ ਤੇ ਗੁਰਸ਼ਾਨ ਦੀ ਹੈਲਪ ਕਰਨ ਲੱਗ ਗਿਆ, ਕਿਉਂਕਿ ਸਿਆਣਾ ਬਜ਼ੁਰਗ ਬੰਦਾ ਇਕੱਲੇ ਹੀ ਵਿਚਾਰਾ ਬਹੁਤ ਔਖਾ ਪੌੜੀ ਚੜ੍ਹਦਾ। ਜਿਹਦੀ ਮਰਜ਼ੀ ਨੇ ਪਏ, ਹਰਮਨ ਦੀ ਪੈ ਜਾਵੇ ਹਰਮਨ ਸਮਾਨ ਰੱਖ ਕੇ ਆਊਗਾ, ਮੇਰੀ ਪੈ ਜਾਵੇ ਮੇਰੀ, ਗੁਰਸ਼ਾਨ ਦੀ ਪੈ ਜਾਵੇ ਗੁਰਸ਼ਾਨ ਦੀ, ਕਿਉਂਕਿ ਮਿੱਤਰੋ ਘਰ ਦੇ ਇਸ ਟਾਈਮ ਇਕੱਲਾ ਰਹਿੰਦਾ ਨੋਨੋ। ਇਹਦਾ ਪੋਤਾ ਵੀ ਹੈਗਾ ਪਰ ਉਹ ਪੋਤਾ ਇੱਥੇ ਨਹੀਂ ਰਹਿੰਦਾ ਹੈਗਾ। ਇਸ ਟਾਈਮ ਨੋਨੋ ਇਕੱਲਾ ਰਹਿੰਦਾ ਹੈਗਾ ਏ। ਵੈਰੀ ਗੁੱਡ ਸ਼ਾਨ ਸਿੰਘ। ਤੁਸੀਂ ਬਾਹਰ ਬੈਠੇ ਹੋ ਹੈਂ? ਇਹ ਮੌਕਾ ਹੀ ਭਾਲਦਾ ਬਾਹਰ ਜਾਣ ਦਾ ਹਨਾ।
ਆਹ ਦੇਖੋ ਵੀ ਜੈਕਟ ਪਾ ਲਈ ਮਾਮਾ ਜੀ ਨੇ।
ਸਹੀ ਗੱਲ ਹੈ, ਮਾਮਾ ਜੀ ਜ਼ਰਾ ਸਰਾ ਕਰਾਈ ਜਾਂਦਾ।
ਠੀਕ ਹੈ।
ਹਾਂ ਚਲਿਏ,
ਆਸ਼ੀਰਵਾਦ ਦੋ।
ਉਹ ਬੱਲੇ ਬੱਲੇ, ਬਸ ਬਸ।
ਚਲਿਏ ਉਸਤਾਦ ਜੀ। ਉਹ ਤਾਂ ਹੀ ਪਰਨਾ ਬੰਨਣਾ ਸਰ, ਮੈਂ ਗਲਤੀ ਕਰਤੀ ਯਾਰ।
ਮੌਕੇ ਤੇ ਹੀ ਪਤਾ ਲੱਗਾ, ਚਲੋ ਕੋਈ ਨੀ।
ਹੈ
ਅਗਲੀ ਵਾਰੀ ਬਣ ਲਾਂਗੇ।
ਅਗਲੀ ਵਾਰ ਚੱਲ ਠੀਕ ਹੈ। ਗੱਡੀ ਆਪਾਂ ਨੇ ਪਹਿਲਾਂ ਹੀ ਆਪਣੀ ਮੋੜ ਕੇ ਖੜਾਈ ਵੀ ਸੀਗੀ ਮਿੱਤਰੋ, ਕਿਉਂਕਿ ਸਵੇਰੇ ਉੱਠ ਕੇ ਨਾ ਆਪਾਂ ਸਾਰਾ ਸਮਾਨ ਜਾ ਕੇ ਲੈ ਕੇ ਆਏ ਹਾਂ, ਜਿੰਨਾ ਆਪਣੇ 20 ਨਾਲ ਪੂਰਾ ਸਮਾਨ ਸੀਗਾ ਸਾਰਾ ਆਪਾਂ ਲਿਆਂਦਾ। ਅੱਜ ਸੰਗਤ ਬਹੁਤ ਹੈ ਗੁਰਦੁਆਰਾ ਸਾਹਿਬ ਦੇ ਵਿੱਚ। ਦੇਖ ਜੋੜਾ ਘਰ ਸਾਰੇ ਮਿੱਤਰੋ ਫੁੱਲ ਹੈ ਤੇ ਇਹਦੇ ਥੱਲੇ ਤੱਕ ਜੁੱਤੀਆਂ ਪਈਆਂ। ਅੱਜ ਸੰਗਤ ਕਾਫੀ ਆ। ਬੇਟੇ ਉੱਪਰ ਫਿਰ ਟਿਕਾਣੇ ਦੇ।
ਮੈਂ ਕਿੱਥੇ ਪਤਾ, ਆਪਣੀ ਮਸਾਂ ਫਸਾਇਆ ਮੈਂ।
ਰੱਖ ਦੇ ਕਿਤੇ ਉੱਤੇ ਦਿਖਾ ਕੇ ਟਿਕਾਣੇ ਜਗ੍ਹਾ ਨੂੰ।
ਉਹ ਉੱਥੇ ਉੱਪਰ।
ਉਧਰ ਰੱਖ ਦੇ, ਪਰਲੇ ਪਾਸੇ ਰੱਖ ਦੇ ਉੱਥੇ। ਉਹ ਸੌਰੀ, ਆਪਾਂ ਹਾਂ ਉਧਰ ਰੱਖਣਾ ਪਰਲੇ ਪਾਸੇ ਪਿੱਛੇ। ਤੇ ਬੈਕ ਸਾਈਡ ਜੋੜਾ ਘਰ ਹੈਗਾ, ਉਧਰ ਵੀ ਹੈਗਾ। ਹਾਂ।
ਛੋਲੇ ਪਰੀਆਂ ਨੇ ਗਾਏ ਫੁੱਲ ਅੰਬਰੋਂ ਵਰਾਏ, ਛੋਲੇ ਪਰੀਆਂ ਨੇ ਗਾਏ ਫੁੱਲ ਅੰਬਰੋਂ ਵਰਾਏ।
ਕਾਸ਼ੀ ਦੇ ਵਿੱਚ ਰੁਸ਼ਨਾਈਆਂ,
ਹੋਈਆਂ ਕਾਸ਼ੀ ਦੇ ਵਿੱਚ ਰੁਸ਼ਨਾਈਆਂ, ਮਾਤਾ ਖਾਲਸਾ ਨੂੰ ਦਿਓ ਜੀ ਵਧਾਈਆਂ, ਮਾਤਾ ਖਾਲਸਾ ਨੂੰ ਦਿਓ ਜੀ ਵਧਾਈਆਂ।
ਅੱਜ ਸੰਸਾਰ ਵਿੱਚ ਰੱਬੀ ਜੋਤ ਆ ਗਈ, ਮਾਤਾ ਖਾਲਸਾ ਨੂੰ ਦਿਓ ਜੀ ਵਧਾਈਆਂ।
ਟਾਈਮ ਮਿੱਤਰੋ 4 ਵੱਜ ਗਏ ਆ ਤੇ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਘਰੇ ਪਹੁੰਚ ਗਏ ਆ। ਸਡਨਲੀ ਪਹੁੰਚੇ ਹੀ ਆ, ਉਤਰੇ ਵੀ ਨੈਣੋ ਬਾਹਰ ਤੇ ਹੁਣ ਆ ਘਰ ਪਹੁੰਚੇ ਹੀ ਆ।
ਚਲੋ।
ਸ਼ਾਨਵੀਰ ਸਿੰਘ ਨੇ ਫਿਰ ਕੀ ਖਾਧਾ ਅੱਜ ਗੁਰਦੁਆਰਾ ਸਾਹਿਬ?
ਆਹ ਦੇਖ,
ਕੀ ਲੈ ਕੇ ਆਏ? ਬ੍ਰੈਡ
ਹਰਮਨ ਸਿੰਘ ਨੇ ਰੈੱਡ ਚੱਕਤਾ।
ਇਹਨਾਂ ਨੇ ਲੈ ਲਏ, ਬ੍ਰੈਡ ਵੱਧ ਲੈ ਲਏ ਉੱਥੋਂ, ਬਾਅਦ ਚ ਵੀ ਖਾ ਨਹੀਂ ਹੋਏ, ਫਿਰ ਕਹਿੰਦੇ ਸੀ ਘਰ ਲੈ ਕੇ ਜਾਵਾਂਗੇ। ਬਾਬਾ ਕਹਿੰਦਾ ਕੋਈ ਗੱਲ ਨਹੀਂ।
ਇਹਨਾਂ ਬੰਦਿਆਂ ਦੇ ਆ ਇਹ।
ਮੈਨੂੰ ਕਹਿੰਦਾ ਹੁਣ ਤੂੰ ਖਾ ਲਈ ਜਦ ਵੱਧ ਲੈ ਆਈ।
ਹਾਂ
ਮੈਂ ਕਿਹਾ ਮੈਂ ਤਾਂ ਆਪ ਤੇਰੇ ਹੀ ਮਾਮਾ ਪਹਿਲੇ ਹੀ ਟੈਂਕੀ ਫੁੱਲ ਲਈ, ਮੈਂ ਤਾਂ ਆਪ ਆਪਣਾ ਕੋਟਾ ਪੂਰਾ ਕਰਕੇ ਨਿਕਲਿਆ ਹੀ ਅੰਦਰੋਂ।
ਸਹੀ ਗੱਲ ਹੋ ਗਈ ਹੈ।
ਖਾਣੇ ਚਾਹ ਨਾ ਖਾਣ ਨੂੰ ਜੀ ਕਰੂਗਾ, ਕਹਿੰਦਾ ਬਾਅਦ ਚੋਂ ਖਾ ਲਾਂਗੇ।
ਕਿੱਦਾਂ ਚਾਹ ਨਾ ਖਾਣੇ ਆ?
ਮੈਂ ਨਾ ਨਾ ਬਾਅਦ ਕਹਿੰਦਾ ਤੂੰ ਖਾ ਲਾ, ਮੈਂ ਕਹਿੰਦਾ ਨਹੀਂ, ਮੇਰਾ ਜੀ ਨਹੀਂ ਕਰਦਾ, ਉੱਥੋਂ ਖਾ ਆਏ ਵਾਧੂ ਹੀ।
ਉਹ ਤੇ ਖਾਦੇ ਵਾਧੂ ਆ।
ਹਾਂਜੀ।
ਸਾਨੂੰ ਕਿੰਨੇ ਖਾਦੇ? 15।
ਨਹੀਂ, ਇਹ ਨਹੀਂ ਖਾਦੇ, ਪਕੌੜੇ ਖਾਦੇ, ਬ੍ਰੈਡ ਨਹੀਂ ਖਾਦੇ।
ਇਹ ਨਹੀਂ ਲਏ ਬਾਰੇ।
ਲਿਆ ਮੈਂ ਪਾਪਾ ਕੇ।
ਆ ਜਾਓ ਪਹਿਲਾਂ ਉੱਪਰ ਨੂੰ ਆ ਜਾਓ, ਘਰੇ ਆ ਜਾਓ, ਕੱਪੜੇ ਕੁਪੜੇ ਕਰਕੇ ਚੇਂਜ ਫੇਰ ਚਲੇ ਚੱਲਦੇ ਆ। ਆ ਜਾਓ ਆਜੋ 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 ਆਜੋ। ਅੱਜ ਮਿੱਤਰੋ ਐਤਵਾਰ ਆ ਨਾ, ਸ਼ਾਮ ਨੂੰ ਅੱਜ ਫਿਰ ਆਪਣੇ ਕੰਮ ਕਾਰ ਹੈ ਤੇ ਮੁੰਡੇ ਕਹਿੰਦੇ ਵੀ ਆਪਾਂ ਹੁਣੇ ਵੀ ਅੱਧੇ ਪਹਿਲਾਂ ਕੰਮ ਹੀ ਨਿਬੇੜਦੇ ਆ, ਜਿਹੜੀ ਕਟਿੰਗ ਵਗੈਰਾ ਕਰਨੀ ਸਮਾਨ ਦੀ। ਮੈਂ ਕਿਹਾ ਨਹੀਂ, ਪਹਿਲਾਂ ਇੱਕ ਵਾਰੀ ਕੱਪੜੇ ਕੁਪੜੇ ਜਿਹੜੇ ਚੇਂਜ ਕਰ ਲਓ, ਵੀ ਉਸ ਤੋਂ ਬਾਅਦ ਫਿਰ ਰਿਲੈਕਸ ਹੋ ਕੇ ਫਿਰ ਆਪਾਂ ਚੱਲਦੇ ਸ਼ੌਪ ਤੇ, ਫਿਰ ਕਰਦੇ ਕੰਮ ਕਾਰ। ਠੀਕ ਹੈ ਸ਼ਾਨ ਸਿੰਘ?
ਹਰਮਨ ਮਾਰ ਮਾਰ ਛਾਲ ਮਾਰੀ।
ਮੈਂ ਬਾਅਦ ਚ ਕਰਦੇ ਹਾਂ, ਪਹਿਲਾਂ ਕੋਈ ਵੀਡੀਓ ਆਪਾਂ।
ਸਹੀ।
ਟਾਈਮ 6:30 ਹੋ ਗਿਆ ਮਿੱਤਰੋ, ਸ਼ੌਪ ਤੇ ਪਹੁੰਚ ਗਏ ਆਪਾਂ ਆਪਣੀ ਤੇ ਕੰਮ ਸਟਾਰਟ ਕਰਤਾ ਆਪਣੇ। ਕਬਾਬ ਲੱਗੇ ਬਣਨ ਆਪਣੀ। ਇਹ ਪਹਿਲਾ ਕਬਾਬ ਅੱਜ ਆਪਣੇ ਅੱਜ ਦੇ ਦਿਨ ਦਾ ਪਹਿਲਾ ਕਬਾਬ ਬਣਨ ਲੱਗਿਆ ਆਪਣਾ।
ਹਾਂਜੀ।
ਤੇ ਕਬਾਬ ਥੋੜਾ ਰਹਿ ਗਿਆ, ਇਹ ਆਪਾਂ ਨੇ ਕੱਟ ਦੇਣਾ। ਉਸ ਤੋਂ ਬਾਅਦ ਨਵਾਂ ਕਬਾਬ ਮੈਂ ਗੱਡੀ ਪਿਆ, ਠੀਕ ਹੈ, ਉਹ ਲੈ ਕੇ ਲਾ ਦਾਂਗੇ ਆਪਾਂ।
ਸਹੀ ਹੈ ਜੀ।
ਤੇ ਆਰਡਰ ਆਪਣੇ ਫਿਲਹਾਲ ਹੁਣ ਤੱਕ 3 ਆਰਡਰ ਆਪਣੇ ਫੋਨ ਤੇ ਆ ਚੁੱਕੇ ਨੇ ਤੇ ਜਸਟ ਦਾ ਆਰਡਰ ਵਾਲੇ ਇੱਕ ਵੀ ਨਹੀਂ ਆਪਾਂ ਨੂੰ ਆਇਆ। ਬਸ 7:30 ਵਜੇ ਸਟਾਰਟ ਹੋਣਗੇ ਆਰਡਰ ਆਉਣੇ। ਹੁਣ ਟਾਈਮ 22:39 ਹੋ ਗਏ ਆ, 10:45 ਹੋ ਗਏ ਮਿੱਤਰੋ। ਆਪਣਾ ਕੰਮਕਾਰ ਖਤਮ ਹੋ ਗਿਆ, ਨਿਬੜ ਗਿਆ ਤੇ ਬਾਕੀ ਚਲੀਏ ਕਰਨ ਆਪਾਂ ਹੁਣ।
ਹਾਂਜੀ।
ਤੇ ਬਸ ਬਾਕੀ ਸਾਰਾ ਓਕੇ ਹੈ ਨਾ, ਸਮਾਨ ਰਿਸ਼ਤੇਦਾਰੀ ਬਣਾ ਲਈ ਇਸ ਕੱਲ੍ਹ ਦੇ ਸਮਾਨ ਦੀ, ਠੀਕ ਹੋ ਗਿਆ।
ਹਾਂਜੀ। ਹਾਂਜੀ।
ਹੁਣ 2 ਮਿੰਟ ਆਰਾਮ ਕਰਦੇ ਹਾਂ, ਦਮ ਮਾਰਦੇ ਬਹਿੰਦੇ ਹਾਂ, ਕਿਉਂਕਿ ਜੱਦੇ ਲੱਗਿਆ ਮੇਰੇ ਤੋਂ ਬਸ ਜੱਦੇ ਦੌੜ ਭੱਜ ਲੱਗੀ ਵੀ ਆ। ਅੱਜ ਇੱਕ ਬੰਦਾ ਘੱਟ ਸੀਗਾ ਆਪਣੇ ਕੰਮ ਦੇ ਉੱਪਰ, ਜਿਹੜਾ ਬੰਦਾ ਡਿਲੀਵਰੀ ਕਰਦਾ ਆਰਡਰ ਕਰਨ ਵਾਲੇ, ਜਦੋਂ ਬੰਦਾ ਫਿਰ ਕਿਤੇ ਘੱਟ ਜਾਂਦਾ ਫਿਰ ਜ਼ੋਰ ਪੈ ਜਾਂਦਾ ਫਿਰ ਜ਼ਿਆਦਾ, ਉਦੋਂ ਕੰਮ ਵੀ ਕੁਦਰਤੀ ਵੱਧ ਜਾਂਦਾ ਹਨਾ।
ਹਾਂਜੀ।
ਇੱਕੋ ਟਾਈਮ ਦੇ ਆਰਡਰ ਆਉਣੇ। ਗਰਮੀ ਦੇ ਸਿਆਲ ਦੇ ਕੰਮਾਂ ਦਾ ਇਹ ਫਰਕ ਹੈਗਾ ਵੀ ਸਿਆਲ ਦੇ ਵਿੱਚ ਜਿਹੜੇ ਆਰਡਰ ਆਉਣੇ ਇਕੱਠੇ ਹੀ ਆਉਣੇ ਆ, 8 ਵਜੇ ਤੋਂ ਲੈ ਕੇ 9, 9:30 ਵਜੇ ਤੱਕ ਬਸ ਸਾਰਾ ਕੰਮ ਇੱਕੋ 1.5 ਘੰਟੇ ਦੇ ਵਿੱਚ ਵਿੱਚ ਕਵਰ ਕਰਨਾ ਹੁੰਦਾ।
ਹਾਂ।
ਗਰਮੀ ਦੇ ਵੀ ਸਮਾਂ ਥੋੜ੍ਹਾ ਲੰਬਾ ਹੁੰਦਾ, ਗਰਮੀ ਇੱਦਾਂ ਹੁੰਦਾ ਵੀ ਲੰਮੇ ਸਮੇਂ ਤੱਕ ਚੱਲੀ ਜਾਂਦਾ ਕੰਮ। ਤੇ ਬਾਕੀ ਚਲੋ ਕੁੱਲ ਮਿਲਾ ਕੇ ਬੜਾ ਵਧੀਆ ਹੋਇਆ। ਤੇ ਬਾਕੀ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਅੱਜ ਦਾ Vlog ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ੍ਹ ਨੂੰ ਮਿਲਾਂਗੇ ਹੋਰ Vlog ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।